ਵਪਾਰ ਮੰਡਲ ਦੇ ਸੱਦੇ ਤੇ ਜੋ ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਸ ਦੇ ਵਿੱਚ ਪੂਰਨ ਤੌਰ ਤੇ ਵਪਾਰੀਆਂ ਵੱਲੋਂ ਹਮਾਇਤ ਦਿੱਤੀ ਗਈ ਹੈ ਔਰ ਉਸ ਪ੍ਰੋਗਰਾਮ ਨੂੰ ਇਹ ਸਾਬੋਤਾਜ ਕਰਨ ਦੇ ਲਈ ਇੱਕ ਸਾਜ਼ਿਸ਼ ਦੇ ਤਹਿਤ ਜਿਹੜਾ ਹੈ ਕਿ ਇਨਕਮ ਟੈਕਸ ਮਹਿਕਮੇ ਵੱਲੋਂ ਬਕਾਇਦਾ ਤੌਰ ਤੇ ਆੜ੍ਹਤੀਆਂ ਤੇ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ, ਮੈਂ ਪਹਿਲਾਂ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਇਕਾਈ ਵੱਲੋਂ ਇਹਦੀ ਨਿੰਦਿਆ ਕਰਦਾ ਤੇ ਨਾਲ ਹੀ ਇਸ ਗੱਲ ਦੀ ਚੇਤਾਵਨੀ ਦੇਣੀ ਚਾਹੁੰਦਾ ਕਿ ਇਹ ਅੰਦੋਲਨ ਕੱਲਾ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਨਹੀਂ, ਇਹ ਜਨ ਅੰਦੋਲਨ ਬਣ ਚੁੱਕਿਆ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੂਪ ਹੈ ਇਹਦਾ ਹੋਰ ਤਿੱਖਾ ਹੋਏਗਾ। ਔਰ ਮੋਦੀ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਹੁਣ ਜਿਹੜਾ ਸਮਾਂ ਹੈ, ਅੱਜ ਆਰਥਿਕਤਾ ਦੀ ਲੜਾਈ ਔਰ ਇਹਦੇ ਨਾਲ ਜਿਹੜੇ ਸਮੁੱਚੇ ਲੋਕ ਨੇ ਉਹ ਮੋਦੀ ਸਰਕਾਰ ਬਾਰੇ ਸਾਰਾ ਕੁਝ ਜਾਣੂ ਹੋ ਚੁੱਕੇ ਨੇ। ਉਹਦੇ ਖਿਲਾਫ ਜਿਹੜਾ ਹੈ ਇਹ ਕਰੋ ਤੇ ਮਰੋ ਦੀ ਲੜਾਈ ਜਿਹੜੀ ਹੈ ਲੋਕਾਂ ਵੱਲੋਂ ਵਿੱਢੀ ਜਾ ਚੁੱਕੀ ਹੈ। ਔਰ ਮੈਂ ਅੰਤ ਦੇ ਵਿੱਚ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਅਸੀਂ ਇਹ ਆੜ੍ਹਤੀ ਭਰਾਵਾਂ ਦੇ ਜਿੱਥੇ ਸਮਰਥਨ ਦੇ ਵਿੱਚ ਆਏ ਹਾਂ ਔਰ ਕੱਲ੍ਹ ਜਿਹੜਾ ਆਉਣ ਵਾਲਾ ਸਮਾਂ ਹੈ, ਇਹ ਇਨਕਮ ਟੈਕਸ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਇਹ ਦੇਖ ਕੇ ਆਉਣ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਉਹਨਾਂ ਭ੍ਰਿਸ਼ਟ ਅਫਸਰਸ਼ਾਹੀ ਤੇ ਜਿਹੜੇ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਇਹ ਛਾਪੇਮਾਰੀ ਕਰ ਰਹੇ ਹੈ, ਉਹ ਛਾਪੇਮਾਰੀ ਕਰਨ ਦੀ ਬਜਾਏ ਤੇ ਅਸੀਂ ਉਹਨਾਂ ਨੂੰ ਬੰਦੀ ਬਣਾ ਕੇ ਉਹਨਾਂ ਦੇ ਜਿਹੜੇ ਕੱਚੇ ਚਿੱਠੇ ਹੈ ਉਹ ਲੋਕਾਂ ਦੇ ਵਿੱਚ ਜਨਤਕ ਕਰਾਂਗੇ। ਤੇ ਆੜ੍ਹਤੀਆਂ ਦੀ ਰਾਖੀ ਜਿਹੜੀ ਹੈ, ਇਹ ਹੁਣ ਅਸੀਂ ਇਹ ਇਕੱਲੀ ਰਾਖੀ ਵਾਲੇ ਪਾਸੇ ਨਹੀਂ ਜਾਵਾਂਗੇ। ਇਹਨਾਂ ਨੂੰ ਨਾਲ ਲੈ ਕੇ ਸਮੁੱਚੇ ਹੋਰ ਵਰਗ ਜਿਹੜਾ ਹੈ ਔਰ ਇਹ ਕਾਲੇ ਕਾਨੂੰਨ ਜਿਹੜੇ ਤਿੰਨ ਖੇਤੀ ਕਾਨੂੰਨ ਨੇ, ਉਹਨਾਂ ਨੂੰ ਰੱਦ ਕਰਨਾ।
ਸਰ, ਇੱਕ ਪਟਿਆਲੇ ਤੋਂ ਵਿਧਾਇਕ ਹੈ ਜਲਾਲਪੁਰੀ, ਉਹਨੇ ਕਿਹਾ ਵੀ ਜਿਹੜੇ ਕਿਸਾਨ ਹੈ, ਕਿਸਾਨਾਂ ਦੇ ਵਿੱਚ ਸਾਡੇ ਵਰਕਰ ਵੀ ਨੇ, ਸਾਡੇ ਲੀਡਰ ਜਿਹੜੇ ਪਾਰਟੀਆਂ ਤੋਂ ਬਗੈਰ ਕਿਸਾਨਾਂ ਦੀ ਐਜੀਟੇਸ਼ਨ ਨਹੀਂ ਚੱਲਦਾ। ਉਹਦੇ ਬਾਰੇ ਤੁਸੀਂ ਕੀ ਟਿੱਪਣੀ ਕਰਨਾ ਚਾਹੁੰਦੇ ਹੋ?
ਦੇਖੋ, ਵਿਧਾਇਕ ਹੈ, ਸਾਡੀ ਡੈਮੋਕ੍ਰੇਸੀ ਦਾ ਹਿੱਸਾ ਹੈ, ਉਹ ਲੋਕਾਂ ਨੇ ਵੋਟਾਂ ਪਾਈਆਂ ਤੇ ਜੇ ਉਹ ਇਹ ਗੱਲ ਸਮਝੇ ਤੇ ਪਰ ਮੈਂ ਉਹ ਵਿਧਾਇਕ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵੀ ਜੇਕਰ ਤੈਨੂੰ ਲੋਕ ਵੋਟਾਂ ਪਾ ਕੇ ਐਮਐਲਏ ਬਣਾ ਸਕਦੇ ਆ ਤੇ ਕਾਲੇ ਕਾਨੂੰਨਾਂ ਦੇ ਲਈ ਉਹ ਜਿਹੜੇ ਆਮ ਲੋਕ ਆ, ਉਹ ਕਿਸੇ ਦੇ ਬੰਨ੍ਹੇ ਹੋਏ ਲੋਕ ਨਹੀਂ, ਕਿਉਂਕਿ ਅੱਜ ਜਿਹੜੀ ਲੜਾਈ ਹੈ ਇਹ ਸਿੱਧੇ ਤੌਰ ਤੇ ਸੇਕ ਜਿਹੜਾ ਉਹ ਆਮ ਲੋਕਾਂ ਤੇ, ਸਾਡੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਤੇ ਆੜ੍ਹਤੀਆਂ ਤੇ ਪਿਆ ਹੈ, ਜਿਸ ਕਰਕੇ ਇਹ ਲੋਕ ਜਿਹੜਾ ਹੈ, ਇਹ ਪਾਰਟੀਆਂ ਦੀ ਪਰਵਾਹ ਨਾ ਕਰਦੇ ਹੋਏ ਸਿੱਧੇ ਤੌਰ ਤੇ ਜਿਹੜਾ ਇਹ ਜਨ ਅੰਦੋਲਨ ਦੇ ਵਿੱਚ ਕੁੱਦੇ ਹੋਏ ਨੇ।
ਜਾਂ ਆਰਪੀਡੀ ਦੀ ਜਿਹੜੀ ਨਿਊਜ਼ ਚੈਨਲ ਸੀ ਕੁੜੀ, ਮਤਲਬ ਕਿ ਚੰਦਨਪ੍ਰੀਤ ਕੌਰ, ਉਹ ਤੇ ਡਿੰਪਾ ਨੇ, ਕਾਂਗਰਸ ਜਿਹੜੇ ਐਮਪੀ ਨੇ, ਉਹਨਾਂ ਨੇ ਉਹਦੇ ਨਾਲ ਮਤਲਬ ਕਿ ਬਦਸਲੂਕੀ ਕੀਤੀ, ਉਹਦੇ ਬਾਰੇ ਤੁਸੀਂ
ਦੇਖੋ, ਇੱਕ ਸਾਡੇ ਦੇਸ਼ ਦਾ ਪਾਰਲੀਮੈਂਟ ਸਿਸਟਮ ਹੈ ਜਿੱਥੇ ਲੋਕਾਂ ਦੀ ਤਕਦੀਰ ਲਿਖੀ ਜਾਂਦੀ ਹੈ, ਉਹਦਾ ਮੈਂਬਰ ਹੋਣਾ ਇਹ ਕੋਈ ਛੋਟੀ ਗੱਲ ਨਹੀਂ। ਜੇਕਰ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ, ਕਿਉਂਕਿ ਜਿਹੜਾ ਮੀਡੀਆ ਹੈ, ਮੀਡੀਆ ਸਾਡੇ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਅਗਰ ਲੋਕ ਵੋਟ ਪਾਉਂਦੇ ਹੈ ਤੇ ਲੋਕਾਂ ਦੀ ਆਵਾਜ਼ ਵੀ ਇਹ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਂਦੇ ਹੈ। ਮੈਂ ਨਿੱਜੀ ਤੌਰ ਤੇ ਆਪਣੀ ਪਾਰਟੀ ਵੱਲੋਂ ਇਸ ਗੱਲ ਦੀ ਨਿੰਦਿਆ ਕਰਨਾ ਔਰ ਨਾਲ ਹੀ ਜਿਹੜੇ ਸਾਡੇ ਮੀਡੀਆ ਵਾਲੇ ਭਰਾ ਹੈ, ਇਹਨਾਂ ਦਾ ਮੈਂ ਤਹਿ ਦਿਲੋਂ ਆਪਣੀ ਪਾਰਟੀ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੀ ਤੁਸੀਂ ਇਹ ਸਾਡੀ ਐਜੀਟੇਸ਼ਨ ਹੈ, ਜੇਕਰ ਇਹ ਲੋਕ ਅੰਦੋਲਨ ਬਣਿਆ ਤਾਂ ਇਹ ਜਿਹੜਾ ਗੋਦੀ ਮੀਡੀਆ ਦੇ ਨਾ ਹੋਣ ਕਰਕੇ ਇਹ ਜਿਹੜਾ ਲੋਕਾਂ ਦਾ ਮੀਡੀਆ ਹੈ, ਜਿਹੜਾ ਲੋਕਾਂ ਦੀ ਆਵਾਜ਼ ਬਣਨ ਵਾਲਾ ਮੀਡੀਆ ਹੈ, ਇਹ ਉਹਨਾਂ ਦੀ ਬਦੌਲਤ ਜਿਹੜਾ ਅੱਜ ਸਾਡੇ ਅੰਦੋਲਨ ਦਾ ਹਿੱਸਾ ਬਣੇ ਹੋਏ ਨੇ। ਇਸ ਕਰਕੇ ਮੈਂ ਭਵਿੱਖ ਦੇ ਵਿੱਚ ਵੀ ਇਹ ਆਸ ਕਰੂੰਗਾ ਕਿ ਤੁਸੀਂ ਇਸ ਲੜਾਈ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਹੈ ਬਹੁਤ ਵੱਡੀ ਪੱਧਰ ਤੇ ਪਾਓ।
Thank you ਜੀ। ਦਾਨੇਵਾਲੀਆ, ਜਿਹੜੇ ਕਿ ਵਪਾਰ ਸੈੱਲ ਮੰਡਲ ਦੇ ਪ੍ਰਧਾਨ ਨੇ ਪੰਜਾਬ ਦੇ, ਹੋਰ ਵੀ ਕਿਸਾਨ ਜਥੇਬੰਦੀਆਂ ਦੇ ਨਾਲ, ਉਹਨਾਂ ਨਾਲ ਗੱਲਬਾਤ ਥੋੜੀ ਕਰਵਾਉਂਦੇ ਆ।
ਡਾਕਟਰ ਸਾਹਿਬ ਨੂੰ।
ਡਾਕਟਰ ਸਾਹਿਬ।
ਇੱਥੇ ਖੜਾ ਉੱਪਰ ਹੈ।
ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਬਾਰੇ ਤੁਸੀਂ?
ਜੋ ਤਿੰਨੇ ਕਾਲੇ ਕਾਨੂੰਨ ਬਣਾਏ ਨੇ ਖੇਤੀ ਦੇ ਖਿਲਾਫ, ਉਸ ਦੇ ਖਿਲਾਫ ਜੋ ਵਪਾਰੀ ਵਰਗ ਦਾ ਸਹਿਯੋਗ ਕਿਸਾਨ ਵਰਗ ਨੂੰ ਮਿਲ ਰਿਹਾ ਹੈ, ਉਸ ਤੋਂ ਇਹ ਕੇਂਦਰ ਸਰਕਾਰ ਬੌਖਲਾਈ ਹੋਈ ਹੈ। ਉਹਨੇ ਛਾਪੇ ਮਾਰਨੇ ਆੜ੍ਹਤੀਆਂ ਦੇ ਸ਼ੁਰੂ ਕਰ ਦਿੱਤੇ ਨੇ, ਜੋ ਕਿ ਇੱਕ ਬਹੁਤ ਹੀ ਨਿੰਦਣਯੋਗ ਹੈ। ਅਸੀਂ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਹਰ ਇੱਕ ਵਪਾਰੀ ਵਰਗ, ਭਾਵੇਂ ਉਹ ਆੜ੍ਹਤੀ ਹੈ, ਭਾਵੇਂ ਕਰਿਆਨੇ ਵਾਲਾ ਹੈ, ਭਾਵੇਂ ਡਾਕਟਰ ਹੈ, ਭਾਵੇਂ ਮਜ਼ਦੂਰ ਹੈ, ਉਹ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ। ਔਰ ਇਹ ਸੰਘਰਸ਼ ਜੋ ਕਿ ਹੁਣ ਇੱਕ ਲੋਕ ਸੰਘਰਸ਼ ਬਣ ਚੁੱਕਿਆ ਹੈ, ਆਉਣ ਵਾਲੇ ਸਮੇਂ 'ਚ ਮੋਦੀ ਸਰਕਾਰ ਨੂੰ ਇਹ ਤਿੰਨੇ ਕਾਲੇ ਕਾਨੂੰਨ ਵਾਪਸ ਲੈਣੇ ਪੈਣਗੇ। ਔਰ ਜਿਹੜੀਆਂ ਇਹ ਨੀਤੀਆਂ ਅਪਣਾਈਆਂ ਰੇਡ ਮਾਰਨ ਦੀਆਂ ਜਾਂ ਵਪਾਰੀਆਂ ਨੂੰ ਤੰਗ ਕਰਨ ਵਾਲੀਆਂ, ਹੁਣ ਵਪਾਰੀ ਇਹਨਾਂ ਅਸੂਲਾਂ ਤੋਂ ਝੁਕਣ ਵਾਲੇ ਨਹੀਂ।
Thank you sir. ਇਹ ਸਨ ਡਾਕਟਰ
ਬਹੁਤ
ਚਲੋ ਉਹ ਕੰਮ।